का बहुत बहुत धन्यवाद। और आज हमारे सभी सीनियर साथी हैं, वो विस्तार से आंदोलन के मौजूदा हालात पे अपनी बात रखेंगे और मैं प्रार्थना करता हूं, निवेदन करता हूं, सबसे पहले काका सिंह कोटड़ा जी वो अपनी बात शुरू करें।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਹ ਤਰੀਕ ਹੈ। ਦੋਨੇ ਫੋਰਮਾਂ ਨੇ ਪ੍ਰੋਗਰਾਮ ਦਿੱਤਾ ਸੀ ਕਿ ਪੰਜਾਬ ਬੰਦ ਕਰਾਂਗੇ, ਤਾਂ ਇਹਦੇ ਵਿੱਚ ਬਹੁਤ ਭੁਲੇਖਾ ਸੀ ਸਰਕਾਰ ਨੂੰ, ਖਾਸ ਕਰਕੇ ਸਰਕਾਰਾਂ ਨੂੰ ਹੁੰਦਾ, ਪਰ ਸਾਨੂੰ ਆਸ ਸੀ ਦੋਨੇ ਫੋਰਮਾਂ ਨੂੰ ਕਿ dallewal ਸਾਹਿਬ ਦੀ ਜਿਹੜੀ ਸਿਹਤ ਹੈ, ਅੱਜ ਉਹਨਾਂ ਦਾ ਜਦੋਂ ਪੈਂਤੀਵਾਂ ਦਿਨ ਹੋਣਾ ਹੈ, ਉਹਨਾਂ ਦੇ ਘਰ ਘਰ ਤੱਕ, ਚੁੱਲ੍ਹੇ ਤੱਕ ਜਿਹੜੀ ਗੱਲ ਹੈ, ਭਾਵਨਾਵਾਂ ਲੋਕਾਂ ਦੀ ਜੁੜੀ ਇਸ ਮੋਰਚੇ ਦੇ ਨਾਲ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਸਮੇਤ ਲੋਕ ਖਨੌਰੀ, ਸ਼ੰਭੂ, ਰਤਨਪੁਰਾ ਆ ਰਹੇ ਨੇ। ਪਰ ਜਿਹੜਾ ਪ੍ਰੋਗਰਾਮ ਦਿੱਤਾ ਸੀ ਤੀਹ ਤਰੀਕ ਦਾ, ਉਹਦੇ ਵਿੱਚ ਅਸੀਂ ਉਹਨਾਂ ਕੋਈ ਮੀਟਿੰਗਾਂ, ਕੋਈ ਰੈਲੀਆਂ, ਕੋਈ ਤਿਆਰੀਆਂ ਨਹੀਂ ਕਰ ਸਕੇ ਸੀ, ਪਰ ਸਾਨੂੰ ਪੰਜਾਬ ਪੰਜਾਬ ਦੀ ਜਨਤਾ ਤੇ ਪੰਜਾਬ ਦੇ ਕਿਰਤੀ ਲੋਕਾਂ ਤੇ ਵਿਸ਼ਵਾਸ ਸੀਗਾ ਕਿ ਮੁਕੰਮਲ ਪੰਜਾਬ ਬੰਦ ਹੋਊਗਾ। ਉਮੀਦਾਂ ਤੋਂ ਵੱਧ, ਖਾਸ ਕਰਕੇ ਸ਼ਹਿਰਾਂ 'ਚ, ਕਸਬਿਆਂ ਦੇ ਵਿੱਚ ਉਹ ਲੋਕ ਆਏ ਜਿਹੜੇ ਆਪਦੀ ਰੋਜੀ ਰੋਟੀ ਲਈ ਬਾਹਰਲੀਆਂ ਸਟੇਟਾਂ ਤੋਂ ਇੱਥੇ ਆ ਕੇ ਆਪਦੀ ਸਬਜ਼ੀਆਂ ਵੇਚ ਰਹੇ ਨੇ, ਹੋਰ ਕਾਰੋਬਾਰਾਂ 'ਚ ਕੰਮ ਕਰ ਰਹੇ ਨੇ। ਅੱਜ ਉਹਨਾਂ ਨੇ ਵੀ ਮੈਂ ਮਨ ਬਣਾਇਆ ਕਿ ਅਸੀਂ ਖਨੌਰੀ ਤਾਂ ਨਹੀਂ ਜਾ ਸਕਦੇ, dallewal ਸਾਹਿਬ ਕੋਲੇ ਨਹੀਂ ਪਹੁੰਚ ਸਕਦੇ, ਪਰ ਅਸੀਂ ਕਿੰਨਾ ਕੁ ਇਸ ਮੋਰਚੇ 'ਚ ਯੋਗਦਾਨ ਪਾ ਸਕਦੇ ਹਾਂ। ਤਾਂ ਅੱਜ ਪੂਰੇ ਸ਼ਹਿਰ ਵਾਸੀਆਂ ਨੇ, ਸਾਡੇ ਪਿੰਡਾਂ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ ਵੱਡੇ ਪੱਧਰ ਤੇ ਆਪਦਾ ਕੰਮ ਛੱਡ ਕੇ ਪੂਰਾ, ਅੱਗੇ ਅਸੀਂ ਇਹਨੂੰ ਕਹਿੰਦੇ ਹੁੰਦੇ ਸੀ ਵੀ ਧਰਨਿਆਂ ਦੇ ਰੂਪ ਚ ਆਏ, ਆਪਦੀ ਇੱਛਾ ਦੇ ਨਾਲ, ਆਪਦੀ ਜਿਹੜੀ ਅੰਦਰੋਂ ਭਾਵਨਾਵਾਂ ਸੀ ਉਹ ਕਹਿਣ ਲਈ, ਸਰਕਾਰਾਂ ਨੂੰ ਦੱਸਣ ਲਈ ਸੜਕਾਂ ਤੇ ਆਏ। ਮੁਕੰਮਲ ਬੰਦ ਰਿਹਾ। ਕੱਲਾ ਭਾਵੇਂ ਪੰਜਾਬ ਦੀ ਗੱਲ ਕਰਦੇ ਸੀ, ਨਾਲ ਲੱਗਦੇ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚੋਂ ਜਿਹੜੇ ਮੇਨ ਮਾਲ ਹੈ, ਮੇਨ ਵੱਡੀਆਂ ਮਾਰਕੀਟਾਂ, ਉਹ ਮੁਕੰਮਲ ਬੰਦ ਰਹੀਆਂ। ਇਹਦਾ ਮਤਲਬ ਸਾਡੇ ਮੋਰਚੇ ਦੀ ਜਿਹੜੀ ਭਾਵਨਾਵਾਂ, ਸਾਡੀਆਂ ਜਿਹੜੀਆਂ ਮੰਗਾਂ, ਜਿਹੜੀਆਂ dallewal ਸਾਹਿਬ ਬੋਲ ਕੇ ਨਹੀਂ ਸੁਣਾ ਸਕਦੇ ਸੀ, ਮੀਟਿੰਗਾਂ ਕਰਕੇ ਨਹੀਂ ਗੋਲਾ ਲੋਕਾਂ ਕੋਲੇ ਗੱਲ ਲਿਜਾ ਸਕਦੇ ਸੀ, ਜਿਹੜੀ ਆਪਦੀ ਸਿਹਤ ਤੇ ਤਕਲੀਫ ਝੱਲ ਕੇ ਸਾਡੇ ਪੂਰੇ ਦੋਨੇ ਫੋਰਮਾਂ ਦੀਆਂ ਜਿਹੜੀਆਂ ਮੰਗਾਂ ਦੀ ਖਾਤਰ dallewal ਸਾਹਿਬ ਬੈਠੇ ਨੇ, ਉਹ ਅੱਜ ਪੂਰੀ ਦੁਨੀਆ 'ਚ ਘਰ ਘਰ ਗੱਲ ਪਹੁੰਚਾਉਣ ਦੇ ਵਿੱਚ ਅਸੀਂ ਕਹਿੰਦੇ ਵੀ ਕਾਮਯਾਬ ਹੋਏ। ਤੇ ਪੰਜਾਬੀਆਂ ਨੇ ਜਿਹੜਾ ਕੰਮ ਧੰਦਾ ਛੱਡ ਕੇ ਇਹਦੇ ਵਿੱਚ ਯੋਗਦਾਨ ਪਾਇਆ, ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਜਿੰਨੀਆਂ ਵੀ ਆਪਣੇ ਕਾਰੋਬਾਰ ਵਾਲੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਯੋਗਦਾਨ ਪਾ ਕੇ ਅੱਜ ਮੁਕੰਮਲ ਬੰਦ ਕਰਕੇ ਇੱਕ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਜੇ dallewal ਸਾਹਿਬ ਨੂੰ ਜਿਹੜੀਆਂ ਵਿਉਂਤਬੰਦੀਆਂ ਬਣ ਰਹੀਆਂ ਨੇ ਬਈ ਕਿਸੇ ਵੀ ਮੌਕੇ ਮੋਰਚੇ ਤੋਂ ਉਠਾ ਕੇ ਲੈ ਜਾਂਗੇ ਅਸੀਂ, ਉਹਦੇ ਨਾਲ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ। ਅਸੀਂ ਲਗਾਤਾਰ ਸੱਤ ਅੱਠ ਦਿਨਾਂ ਤੋਂ ਇਹ ਖਬਰ ਆ ਰਹੀ ਹੈ, ਰੋਜ਼ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ ਕਿ ਅੱਜ ਵੀ ਹਮਲਾ ਕਰੂ ਸਰਕਾਰ, ਅੱਜ ਵੀ ਹਮਲਾ ਕਰੂ। ਖਾਸ ਕਰਕੇ ਜਿਹੜਾ ਕੋਰਟ ਵਾਲਾ ਏਜੰਡਾ ਉਹ ਤੇ ਕਿ ਕੱਲ ਨੂੰ ਉਹਦੀ ਸੁਣਵਾਈ ਹੈ ਜਿਹੜੀ ਇਕੱਤੀ ਤਰੀਕ ਵਾਲੀ। ਰੋਜ਼ ਸਰਕਾਰ ਕੋਈ ਨਾ ਕੋਈ ਹਲਚਲ ਕਰਦੀ ਹੈ। ਰਾਤ ਇਹ ਲੱਗਿਆ ਕਿ ਵੀ ਅਸੀਂ ਵੱਡੀ ਫੋਰਸ ਲਿਆ ਕੇ ਕਿਸਾਨਾਂ ਨੂੰ ਜਿਹੜਾ ਰਾਤ ਨੂੰ ਉਠਾਉਣ 'ਚ ਕਾਮਯਾਬ ਹੋ ਜਾਂਗੇ। ਉਹ ਮੈਂ ਸਾਰੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਭਾਵਨਾਵਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਡਰਾਈਵਰਾਂ ਨੂੰ ਸੱਦਿਆ, ਕੰਡਕਟਰਾਂ ਨੂੰ ਸੱਦਿਆ ਵੀ ਤੁਸੀਂ ਸੱਤ ਵਜੇ ਨੂੰ ਆਪਦੇ ਆਪਦੇ ਜਿਹੜੇ ਕੈਂਪ ਆ ਉਹਨਾਂ ਚ ਆਓ, ਤਾਂ ਉਹ ਜਾ ਗਏ ਨੇ ਸਾਰੇ, ਪਰ ਕਹਿ ਕੇ ਕੀ ਆਏ ਕਿ ਜੇ ਖਨੌਰੀ ਜਾਣਾ dallewal ਸਾਹਿਬ ਦੇ, ਅਸੀਂ ਬਾਪੂ ਦੀ ਖਾਤਰ ਆਪਦੀਆਂ ਬੱਸਾਂ ਨਹੀਂ ਚਲਾਵਾਂਗੇ। ਬਹੁਤ ਵੱਡਾ ਇਹ ਜਿਹੜਾ ਸੁਨੇਹਾ ਸਰਕਾਰ ਨੂੰ ਉਹਨਾਂ ਨੇ ਰਾਤ ਦਿੱਤਾ। ਤਾਂ ਜਿਹੜੇ ਸਾਡੇ ਬੱਚੇ ਨੇ ਜਿਹੜੇ ਪੁਲਿਸ 'ਚ ਭਰਤੀ ਨੇ ਮੁਲਾਜ਼ਮ, ਉਹਨਾਂ ਦੇ ਆਪਦੇ ਮਾਵਾਂ ਪਿਓਾਂ ਦੇ ਸਾਨੂੰ ਫੋਨ ਆਏ ਨੇ ਬਈ ਸਾਡੇ ਬੱਚੇ ਨੇ ਕਿਹਾ ਬਈ ਜਿਹੜੇ ਅੱਸੀ ਅੱਸੀ ਸਾਲ ਦੀਆਂ ਮਾਵਾਂ ਬਜ਼ੁਰਗ, ਖਾਸ ਕਰਕੇ dallewal ਸਾਹਿਬ ਮਰ ਵਰਤੇ ਬੈਠੇ ਨੇ, ਅਸੀਂ ਇਸ ਗੱਲਾਂ ਦੇ ਆਪਦੇ ਸਿਰ ਅਸੀਂ ਕਿਉਂ ਭਾਗੀਵਾਰ ਹੋਵਾਂਗੇ? ਅਸੀਂ ਜਿੰਨਾ ਯੋਗਦਾਨ ਪਾ ਸਕਦੇ ਹਾਂ, ਅਸੀਂ ਜਵਾਬ ਦੇ ਕੇ ਆਏ ਹਾਂ ਵੀ ਖਨੌਰੀ ਨਹੀਂ ਜਾਵਾਂਗੇ। ਇਹ ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਨੇ ਵਿਉਂਤਬੰਦੀਆਂ ਬਣ ਰਹੀਆਂ ਤੇ ਦੂਜੀਆਂ ਸਾਡੇ ਪ੍ਰਬੰਧਕਾਂ ਦੀ ਰੋਜ਼ ਜਿਹੜੇ ਪ੍ਰਬੰਧ ਹੈ ਮਜ਼ਬੂਤ ਕਰਨੇ, ਆਪਦੇ ਇੱਕ ਘੇਰਾ ਜਿਹੜਾ ਆਪਦੀ ਸੁਰੱਖਿਆ ਲਈ ਮਜ਼ਬੂਤ ਕਰਨਾ, ਤਾਂ ਜਿੰਨੀ ਕੁ ਸਰਕਾਰ ਵਿਉਂਤਬੰਦੀ ਬਣਾਉਂਦੀ ਹੈ ਉਦੋਂ ਜ਼ਿਆਦਾ ਜਿਹੜੇ ਸਾਡੇ ਪ੍ਰਬੰਧਕ ਤੇ ਖਾਸ ਕਰਕੇ ਮੈਂ ਪੁਲਿਸ ਮੁਲਾਜ਼ਮ ਜਿਹੜੇ ਸਾਡੇ ਬੱਚੇ ਤੇ ਉਹ ਸਾਡੇ ਡਰਾਈਵਰ ਜਿਹੜੀ ਵਿਉਂਤਬੰਦੀ ਬਣਾ ਕੇ ਸਾਡੇ ਤੇ ਹਮਲਾ ਕਰਨਾ ਚਾਹੁੰਦੇ ਸੀ, ਇਸ ਕਾਰਵਾਈਆਂ ਨਾਲੋਂ ਸਰਕਾਰ ਨੂੰ ਪਿੱਛੇ ਧੱਕਿਆ। ਤਾਂ ਇਹ ਮੈਂ ਖਾਸ ਕਰਕੇ ਅੱਜ ਸਾਡੇ ਦੋਨੇ ਫੋਰਮ ਵੱਲੋਂ ਤੇ ਖਾਸ ਕਰਕੇ jagjeet singh dallewal ਵੱਲੋਂ ਉਹਨਾਂ ਨੇ ਇੱਕ ਮਿੰਟ ਦੀ ਵੀਡੀਓ ਵੀ ਜ਼ਰੂਰ ਪਾਈ ਹੈ ਕਿ ਜਿੰਨਾ ਪੰਜਾਬੀਆਂ ਨੇ ਅੱਜ ਇਸ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਥ ਦਿੱਤਾ ਹੈ, ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ dallewal ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, dallewal ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਸੋਚਿਆ ਕਿ dallewal ਸਾਹਿਬ ਜਿਹੜੇ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਦੀਆਂ ਮੰਗਾਂ ਲਈ ਬੈਠਾ, ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ ਚਾਰ ਜਨਵਰੀ। ਚਾਰ ਜਨਵਰੀ ਨੂੰ ਇਸੇ ਥਾਂ ਖਨੌਰੀ ਦੇ ਵਿੱਚ ਲੱਖਾਂ ਦਾ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, ਪੰਜਾਬ ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ ਸੜਕਾਂ ਤੇ ਆਏ ਹੋ, ਆਸ ਕਰਦੇ ਹਾਂ ਪਰਿਵਾਰਾਂ ਸਮੇਤ ਚਾਰ ਜਨਵਰੀ ਨੂੰ ਖਨੌਰੀ ਪਹੁੰਚ ਕੇ dallewal ਸਾਹਿਬ ਦੀ ਜਿਹੜੀ ਭਾਵਨਾ ਮੈਂ ਜ਼ਰੂਰ ਇੱਕ ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਸਾਡੀ ਬੇਨਤੀ ਪ੍ਰਵਾਨ ਕਰਨਗੇ। ਧੰਨਵਾਦ। ਜਿਹੜੇ ਅਗਲੇ ਆਗੂ ਹੈ ਉਹ ਆਪਣੀ ਜਿਹੜੀ ਸਰਜੀਤ ਫੂਲ ਜੀ ਨੇ ਉਹ ਅਗਲੀ ਗੱਲ ਰੱਖਣ।
ਪੱਤਰਕਾਰ ਸਾਥੀਓ, ਜਿਹੜਾ ਅੱਜ ਵਾਲਾ ਪੰਜਾਬ ਬੰਦ ਦੀ ਸਾਡੀ ਦੋਨੇ ਫੋਰਮਾਂ ਦੀ ਕਾਲ ਸੀ, ਸਾਡੇ ਲਈ ਬਹੁਤ ਵੱਡੀ ਚੁਣੌਤੀ ਸੀ, ਕਿਉਂਕਿ ਅਸੀਂ ਇੱਕੋ ਦਿਨ ਸਾਨੂੰ ਦੋ ਫਰੰਟਾਂ ਤੇ ਲੜਨਾ ਪਿਆ। ਪੰਜਾਬ ਬੰਦ ਜਿਹੜਾ ਸਫਲ ਕਰਨਾ, ਪ੍ਰੇਰ ਕੇ ਲੋਕਾਂ ਨੂੰ ਸੜਕਾਂ ਤੋਂ ਬੰਦ ਕਰਾਉਣੀਆਂ, ਰੋਡ, ਰੇਲ, ਬਾਜ਼ਾਰ, ਸਰਕਾਰੀ ਪ੍ਰਾਈਵੇਟ ਅਦਾਰੇ, ਇਹ ਜੇ ਮੁਹਿੰਮ ਸਾਰੀ ਚੱਲ ਕੇ ਸਾਰੀ ਲੀਡਰਸ਼ਿਪ ਪਿੰਡਾਂ 'ਚ ਗਈ ਹੈ, ਲੋਕਾਂ ਨੂੰ ਪ੍ਰੇਰਿਆ, ਮਾਰਚ ਕੀਤੇ ਆ, ਬੁਨਿਆਦੀ ਮਾਰਚ ਕੀਤੇ ਆ, ਉਹਦੇ ਕਰਕੇ ਉਧਰ ਵੀ ਸਾਡਾ ਜ਼ੋਰ ਲੱਗਿਆ ਸੀ। ਤੇ ਨਾਲ ਜਿਹੜਾ ਜਿਵੇਂ ਪਹਿਲਾਂ ਕਾਕਾ ਸਾਹਿਬ ਨੇ ਦੱਸਿਆ ਵੀ ਪਰਸੋਂ ਤੋਂ ਜਦੋਂ ਦਾ ਸੁਪਰੀਮ ਕੋਰਟ ਵਾਲਾ ਵਾਰਨਿੰਗ ਆਈ ਹੈ ਪੰਜਾਬ ਸਰਕਾਰ ਨੂੰ ਵੀ ਜਾਂ ਉਹਨਾਂ ਨੂੰ ਚੱਕ ਕੇ ਐਡਮਿਟ ਕਰਾਓ, ਨਹੀਂ ਫਿਰ ਕੰਟੈਂਪਟ ਵਾਲੇ ਕੇਸ ਦੀ ਸਜ਼ਾ, ਕੇਸ ਜਾਂ ਉਹਦਾ ਜਿਹੜਾ ਚਾਰਜਿੰਗ ਹੋਣੀ ਹੈ ਤੁਹਾਡੇ ਤੇ, ਉਹਦੇ ਲਈ ਤਿਆਰ ਰਹੋ। ਸੋ ਇਸ ਕਰਕੇ ਸਾਨੂੰ ਦੋਨਾਂ ਫੋਰਮਾਂ ਦੀ ਮੇਨ ਲੀਡਰਸ਼ਿਪ ਨੂੰ ਇੱਥੇ ਰੱਖਣਾ ਪਿਆ ਵੀ ਕਿਤੇ ਅਸੀਂ ਉਧਰ ਪੰਜਾਬ ਬੰਦ ਦੇ ਵਿੱਚ ਸਫਲ ਕਰਾਉਣ 'ਚ ਉਲਝ ਗਏ ਤੇ ਇੱਥੇ ਉਹ ਸਾਰੀ ਜਿਵੇਂ ਰਾਤ ਫੋਰਸ ਇਕੱਠੀ ਕੀਤੀ ਹੈ ਪਟਿਆਲੇ ਬੱਸ ਸਟੈਂਡ ਦੇ ਵਿੱਚ ਪੁਰਾਣੇ, ਦਿਨੇ ਅੱਜ ਸਾਰਾ ਲੱਡਾ ਕੋਠੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਇਕੱਠੀ ਕੀਤੀ ਹੈ, ਐਂਬੂਲੈਂਸਾਂ ਆਈਆਂ ਨੇ ਇੱਥੇ ਪਾਤੜਾਂ ਤੱਕਰ। ਮਤਲਬ ਸਾਨੂੰ ਐ ਸੀਗਾ ਵੀ ਕਿਤੇ ਉਧਰ ਪੰਜਾਬ ਬੰਦ ਕਰਦੇ ਕਰਦੇ ਕਿਤੇ ਇੱਧਰਲਾ ਸਾਰੇ ਦਾ ਸਾਰਾ ਜੇ ਉਹ ਆਪਣਾ ਵੱਡਾ ਆਪਰੇਸ਼ਨ ਕਰਕੇ ਚਾਰ ਪੰਜ ਹਜ਼ਾਰ ਬੰਦਾ ਪੁਲਿਸ ਦਾ ਲਿਆ ਕੇ ਤੇ dallewal ਸਾਹਿਬ ਨੂੰ ਚੱਕਣ 'ਚ ਕਾਮਯਾਬ ਹੋ ਗਏ, ਤਾਂ ਇਹ ਜਿੱਤ ਨਹੀਂ ਹੋਣੀ, ਪੰਜਾਬ ਬੰਦ ਦੀ ਹਾਰ ਹੋਊਗੀ। ਇਸ ਕਰਕੇ ਸਾਨੂੰ ਇੱਧਰ ਲੀਡਰਸ਼ਿਪ ਦਾ ਵੱਡਾ ਹਿੱਸਾ ਰਾਤ ਨੂੰ ਵੀ ਦਿਨੇ ਵੀ ਅੱਜ ਸਾਨੂੰ ਇੱਥੇ ਰੱਖਣਾ ਪਿਆ। ਖੁਦ ਅਸੀਂ ਇੱਥੇ ਸਾਰਾ ਦਿਨ ਰਹੇ ਹਾਂ। ਜੇ ਪੰਜਾਬ ਦੇ ਲੋਕਾਂ ਦਾ ਹੰਗਾਰਾ ਨਾ ਹੁੰਦਾ, ਪੰਜਾਬ ਦੇ ਲੋਕਾਂ ਦਾ ਸਮਰਥਨ ਨਾ ਹੁੰਦਾ, ਤਾਂ ਅਸੀਂ ਸਮਝਦੇ ਸੀ ਵੀ ਨਹੀਂ ਸਫਲ ਹੋਣਾ ਸੀ। ਸੋ ਜੇ ਸੌ ਪਰਸੈਂਟ ਸਫਲ ਹੋ ਗਿਆ ਤਾਂ ਇਹਦੇ ਮੋਹਰ ਲੱਗ ਗਈ ਵੀ ਪੰਜਾਬ ਦੇ ਜਿਨ੍ਹਾਂ ਨੂੰ ਅਸੀਂ ਅਪੀਲ ਕੀਤੀ ਸੀ, ਲੋਕਾਂ ਨੇ ਇਸ ਅਪੀਲ ਨੂੰ ਮੰਨਿਆ। ਜਿਹੜਾ ਜ਼ਬਰ ਹੋਇਆ ਪੈਂਤੀ ਦਿਨਾਂ ਤੋਂ ਇੱਕ ਬਜ਼ੁਰਗ ਆਗੂ ਆਪਣੇ ਜਾਨ ਦੀ ਬਾਜੀ ਲਾ ਕੇ ਬੈਠਾ, ਉਹਦੀ ਅਣਸੁਣੀ ਕੀਤੀ ਆ ਸਰਕਾਰ ਨੇ। ਇਹ ਲੋਕਾਂ ਨੇ ਇਸ ਦਾ ਰੋਸ ਮੰਨਿਆ, ਗੁੱਸਾ ਮੰਨਿਆ, ਦਰਦ ਮੰਨਿਆ ਨੇ ਵੀ ਇਹ ਸਾਡਾ ਦਰਦ ਹੈ, ਤਾਂ ਉਸ ਕਰਕੇ ਉਹਨਾਂ ਨੇ ਇਹ ਹੰਗਾਰਾ ਦਿੱਤਾ। ਕੋਈ ਜਬਰੀ ਬੰਦ ਨਹੀਂ ਹੋਇਆ, ਪ੍ਰੇਰਨਾ ਨਾਲ ਬੰਦ ਹੋਇਆ। ਦਸ ਹਜ਼ਾਰਾਂ ਲੋਕ ਹੈ, ਬੀਬੀਆਂ ਸਮੇਤ ਸੜਕਾਂ ਤੇ ਆਈਆਂ ਨੇ। ਇੱਕਾ ਦੁੱਕਾ ਘਟਨਾਵਾਂ ਕੁਛ ਮੀਡੀਏ ਵੱਲੋਂ ਦਿਖਾਈਆਂ ਵੀ ਜਾ ਰਹੀਆਂ ਨੇ ਵੀ ਜਿੱਦ ਜਦਾਈ ਹੋਈ, ਤਲਖੀ ਹੋਈ, ਉਹ ਮੇਰਾ ਖਿਆਲ ਹੈ ਮਾਈਨਰ ਹੈ ਕੁੱਲ ਦੇ ਮੁਕਾਬਲੇ। ਸੋ ਇਸ ਕਰਕੇ ਉਹਦੀ ਅਸੀਂ ਵਧਾਈ ਦਿੰਦੇ। ਤੇ ਦੂਸਰੀ ਗੱਲ ਇਹ ਵੀ ਸਰਕਾਰ ਦਾ ਜੋ ਪ੍ਰਚਾਰ ਸੀ, ਖਾਸ ਕਰਕੇ ਅਮਿਤ ਸ਼ਾਹ ਜੀ ਨੇ ਇੱਕ ਵਾਰੀ ਬਿਆਨ ਦਿੱਤਾ ਸੀਗਾ ਵੀ ਕਿਹੜਾ ਇਹ kisan andolan ਹੈ, ਸੱਤ ਸੌ ਬੰਦਾ ਸਿਰਫ, ਤੇ ਇੱਧਰ ਕਰੋੜਾਂ ਕਿਸਾਨ ਹੈ, ਸੱਤ ਸੌ ਬੰਦਾ ਕਿਵੇਂ ਕਹਿ ਸਕਦਾ ਵੀ ਇਹ ਦੇਸ਼ ਦੇ ਅੱਸੀ ਕਰੋੜ ਲੋਕਾਂ ਦਾ ਅੰਦੋਲਨ ਹੈ? ਜਾਂ ਐਂ ਵੀ ਕਹਿ ਦਿੰਦੇ ਸੀ ਦੋ ਫੋਰਮਾਂ ਦਾ ਇਹ ਅੰਦੋਲਨ ਹੈ, ਸਾਨੂੰ ਪਤਾ ਦੋ ਫੋਰਮਾਂ ਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ, ਪੰਜਾਬ ਪੰਜਾਬ ਦੀਆਂ ਘੱਟੋ ਘੱਟ ਪੱਚੀ ਜਥੇਬੰਦੀਆਂ ਨੇ ਦੋਨਾਂ ਫੋਰਮਾਂ 'ਚ। ਕਈ ਇਹਨੂੰ ਘਟਾ ਕੇ ਐ ਕਹਿੰਦੇ ਸੀਗੇ ਵੀ ਇਹ ਤਾਂ ਦੋ ਫੋਰਮਾਂ ਦਾ ਨਹੀਂ, ਦੋ ਜਥੇ, ਦੋ ਬੰਦਿਆਂ ਦਾ, ਦੋ ਆਗੂਆਂ ਦਾ ਮੋਰਚਾ, ਇਹਨੂੰ ਮਿਨੀਮਾਈਜ਼ ਕਰਨ ਦੇ ਖਾਤਰ। ਪਰ ਅੱਜ ਦੇ ਬੰਦ ਨੇ ਦਿਖਾਤਾ ਵੀ ਭਾਵੇਂ ਇਹਨੂੰ ਦੋ ਬੰਦਿਆਂ ਦਾ ਕਹਿ ਲਓ, ਭਾਵੇਂ ਦੋ ਯੂਨੀਅਨਾਂ ਦਾ ਕਹਿ ਲਓ, ਪਰ ਪੰਜਾਬ ਨੇ ਕਹਿਤਾ ਵੀ ਅਸੀਂ ਨਾਲ ਹੈ। ਕੋਈ ਜਥੇਬੰਦੀ ਘੱਟ ਵੱਧ ਹੋ ਸਕਦੀ, ਪਰ ਪੰਜਾਬ ਅੱਜ ਨਾਲ ਖੜ ਗਿਆ, ਇਹਦੇ ਮੋਹਰ ਲੱਗ ਗਈ। ਸਰਕਾਰ ਦਾ ਜੋ ਮੀਡੀਆ ਦਾ ਪ੍ਰਚਾਰ ਸੀ ਜਾਂ ਸਰਕਾਰ ਦੇ ਮੀਡੀਆ ਦਾ, ਉਹ ਲੋਕਾਂ ਨੇ ਕੱਟ ਕੇ ਦਿਖਾਤਾ। ਅਗਲੀ ਗੱਲ ਹੈ ਜਿਹੜੀ ਇੱਥੇ ਧਮਕੀ ਆ ਰਹੀ ਹੈ, ਆਪਣੇ dallewal ਸਾਹਿਬ ਨੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਕੱਲ ਸ਼ਾਮ ਨੂੰ ਸਿੱਧੀ ਥ੍ਰੈਟ ਸੀਗੀ ਉਹਨਾਂ ਦੀ ਵੀ ਜਾਂ ਤਾਂ ਸਹਿਮਤੀ ਨਾਲ ਐਡਮਿਟ ਕਰਾ ਲਓ, ਨਹੀਂ ਸਾਨੂੰ ਫਿਰ ਦੂਸਰਾ ਰਾਹ ਅਖਤਿਆਰ ਕਰਨਾ ਪੈਣਾ। ਸਾਨੂੰ ਸਾਡੇ ਹੌਸਲਾ ਸੌ ਗੁਣਾ ਵੱਧ ਗਿਆ ਜਦੋਂ dallewal ਸਾਹਿਬ ਨੇ ਖੁਦ ਕਹਿਤਾ, ਜਦੋਂ ਅਸੀਂ ਉਹਨਾਂ ਨੂੰ ਮੈਸੇਜ ਦਿੱਤਾ ਵੀ ਉਹਨਾਂ ਦਾ ਸਰਦਾਰ ਜਸਕਰਨ ਸਿੰਘ ਜੀ ਆ ਸਾਬਕਾ ਏਡੀਜੀਪੀ, ਬਹੁਤ ਵਾਰੀ dallewal ਸਾਹਿਬ ਨਾਲ ਉਹਨਾਂ ਦੀਆਂ ਲੰਬੀਆਂ ਮੁਲਾਕਾਤਾਂ ਹੋਈਆਂ। ਅਸੀਂ ਕਿਹਾ ਵੀ ਜਸਕਰਨ ਸਿੰਘ ਦੀ ਹਾਜ਼ਰੀ 'ਚ ਇਹ ਭਾਈ ਕਹਿ ਕੇ ਗਏ ਆ ਵੀ ਸਾਨੂੰ ਦੂਜਾ ਰਾਹ ਅਖਤਿਆਰ ਕਰਨਾ ਪੈਣਾ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਡਿਫੈਂਸ ਵਧਾ ਦਿਓ, ਮੈਂ ਕੋਈ ਮੈਡੀਕਲ ਟ੍ਰੀਟਮੈਂਟ ਨਹੀਂ ਲੈਣਾ, ਤੇ ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਦੂਜਾ ਰਾਹ ਆਪਣਾ ਅਪਣਾ ਲਓ। ਮਤਲਬ ਜਦੋਂ ਉਹਨਾਂ ਨੇ ਕਿਹਾ ਵੀ ਸਾਨੂੰ ਪ੍ਰਵਾਨ ਹੈ ਇਹ ਦੂਜਾ ਰਾਹ, ਤਾਂ ਸਾਡੇ ਹੌਸਲੇ ਸੌ ਗੁਣਾ ਵਧੇ ਆ। ਰਾਤ ਸਾਰੀ ਰਾਤ ਪਹਿਰਾ ਲੱਗਿਆ, ਹੁਣ ਦਿਨੇ ਵੀ ਚੌਕਸੀ ਰੱਖੀ ਆ, ਹੁਣ ਵੀ ਖਬਰਾਂ ਆ ਰਹੀਆਂ ਨੇ ਵੀ ਉਹ ਆਪਣੀ ਫੋਰਸ ਪਿੱਛੇ ਨਹੀਂ ਲੈ ਕੇ ਗਏ ਅਜੇ। ਸੋ ਇਸ ਕਰਕੇ ਵੀ ਜੇ ਅਸੀਂ ਸਾਫ਼ ਕਹਿੰਦੇ ਆ ਵੀ ਜਿਹੜਾ ਅੱਜ ਪੰਜਾਬ ਦੇ ਲੋਕਾਂ ਨੇ ਕਹਿਤਾ ਵੀ ਜੇ ਉਹ ਇੱਥੇ ਦਿੰਦੇ ਆ, ਅਟੈਕ ਕਰਦੇ ਆ ਕੋਈ, ਤਾਂ ਪੰਜਾਬ ਇਹਦਾ ਜਵਾਬ ਦੇਊਗਾ, ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਉਹਨਾਂ ਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ। ਧੰਨਵਾਦ ਜੀ।
ਗੁਰਿੰਦਰ ਪੰਗੂ ਜੀ।
ਪੱਤਰਕਾਰ ਦੋਸਤੋ, ਜਿਵੇਂ ਆਗੂ ਸਾਹਿਬਾਨਾਂ ਨੇ ਦੱਸਿਆ, ਅੱਜ ਪੰਜਾਬ ਵਾਸੀਆਂ ਨੇ ਪੰਜਾਬੀਅਤ ਅਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਤੇਰਾਂ ਮਹੀਨੇ ਤੋਂ ਆਪਣੇ ਤੇਰਾਂ ਫਰਵਰੀ ਤੋਂ ਪ੍ਰੋਟੈਸਟ ਕਰ ਰਹੇ ਹਾਂ, ਉਹ ਤੇ ਬਿਲਕੁਲ ਬਕਾਇਦਾ ਮੋਹਰ ਲਾਈ ਹੈਗੀ ਆ। ਪੂਰਾ ਪੰਜਾਬ ਬੰਦ ਹੋਇਆ ਹੈਗਾ। ਔਰ ਮੈਂ ਸਮਝਦਾ ਕਿਉਂਕਿ ਜਿਹੜੇ ਬਹੁਤ ਸਾਰੇ ਡਿਬੇਟਾਂ ਤੇ ਜਾਂ ਬਹੁਤ ਸਾਰੀਆਂ ਬੀਜੇਪੀ ਦੇ ਬੁਲਾਰੇ ਇਹ ਗੱਲਾਂ ਕਹਿੰਦੇ ਸੀ, ਇਹ ਸਮਰਥਨ ਜਾਂ ਕੱਲਾ ਇੱਕ ਪੰਜਾਬ ਦਾ ਹੀ ਰਹਿ ਗਿਆ। ਅੱਜ ਕਿਉਂਕਿ ਪੰਜਾਬ ਬੰਦ ਹੋਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਜਿਵੇਂ ਕਾਕਾ ਕੋਟੜਾ ਨੇ ਕਿਹਾ, ਚੰਡੀਗੜ੍ਹ ਸਟੇਟ ਵੀ ਪੈਂਦੀ ਆ, ਚੰਡੀਗੜ੍ਹ ਸਟੇਟ ਤੋਂ ਵੀ ਬੰਦ ਦਾ ਵੱਡਾ ਹੁੰਗਾਰਾ ਮਿਲਿਆ। ਤੁਹਾਡੀ ਜਿਹੜੀ ਸੋਚ ਆ ਉਹ ਅੱਜ ਘਰ ਘਰ ਗਈ ਆ dallewal ਸਾਹਿਬ ਦੀ ਸੋਚ ਨੂੰ, ਕਿਉਂਕਿ ਅਸੀਂ ਉਮੀਦ ਕਰਦੇ ਹਾਂ ਪੰਜਾਬੀਆਂ ਤੋਂ ਵੀ ਜਿਵੇਂ ਅੱਜ ਉਹਨਾਂ ਨੇ ਪੂਰਾ ਖੁੱਲ੍ਹ ਕੇ ਸਾਥ ਦਿੱਤਾ, ਲਾ ਰੇਹੜੀ ਫੇੜੀ ਵਾਲੇ ਜਿਹੜੇ ਦੂਜੇ ਸਟੇਟਾਂ ਤੋਂ ਆ ਕੇ ਕੰਮ ਕਰਦੇ ਨੇ, ਉਹ ਵੀ ਅੱਜ ਉਹਨਾਂ ਨੇ ਵੀ ਆਪਣੇ ਕੰਮਕਾਜ ਬੰਦ ਰੱਖੇ ਨੇ। ਜਿਵੇਂ ਚਾਰ ਜਨਵਰੀ ਨੂੰ ਵੱਡਾ ਇਕੱਠ ਕਰਨੇ ਦੀ ਅਸੀਂ ਕਾਲ ਦਿੱਤੀ ਹੋਈ ਆ khanauri border ਤੇ ਦੋਨਾਂ ਫੋਰਮਾਂ ਨੇ, ਤਾਂ ਅਸੀਂ ਚਾਹੁੰਦੇ ਆ ਇਹੀ ਉਮੀਦ ਰੱਖ ਕੇ ਵੀ ਲੱਖਾਂ ਦਾ ਇਕੱਠ ਆ ਉਹ ਆਪਾਂ ਚਾਰ ਜਨਵਰੀ ਨੂੰ ਕਰੀਏ। ਤੇ ਹੁਣ ਅਗਲੀ ਗੱਲ ਔਲਖ ਸਾਹਿਬ ਰੱਖਣਗੇ।
पत्रकार साथियों, आपके माध्यम से हम देश के किसान, मजदूर और आवाम को एक संदेश देना चाहते हैं। जिस तरह है आज punjab के आवाम ने, चाहे कोई दुकानदार है, चाहे कोई विद्या का अदारे हैं, कोई भी संस्था है, स्वयं इच्छा से अपने बाजारों को, अपने संस्थानों को बंद करके इस आंदोलन की जीत के लिए सरदार jagjeet singh dallewal जी की हौसला अफजाई के लिए काम किया है। तो हमारा सभी देशवासियों का, खास करके हमारे साथ लगते प्रांत हरियाणा, राजस्थान, वेस्टर्न यूपी, हिमाचल का फर्ज बनता है कि आने वाली चार जनवरी को जो सरदार jagjeet singh dallewal ने कहा है भी मैं सभी आवाम अपने लोगों के दर्शन करना चाहता हूं, तो हमारा फर्ज बनता है, जिस तरह आज punjab में भूमिका निभाई है आम लोगों ने, तो हम सबकी भूमिका बनती है, हम सबकी जिम्मेदारी बनती है भी हम चार तारीख को बड़ी संख्या में खनौरी मोर्चे पर पहुंचे। हम उम्मीद करते हैं लाखों की संख्या में खनौरी मोर्चे पर चार तारीख को लोगों का इकट्ठ होगा, जो कि एक सरकार को चेतावनी भी होगी भी अब पूरा देश इस आंदोलन के साथ है, पूरा देश आज dallewal जी के साथ है, जो आज पैंतीस दिनों से आमरण अनशन पे है।
ਬਿਲਕੁਲ, ਦੋ ਮਿੰਟ ਬੋਲ ਬਸ, ਛੇਤੀ
बंगू साहब, उस पे आ जाओ।
पंगू साहब
ਥੋੜੇ ਸ਼ਬਦਾਂ 'ਚ,
कोई।
ਥੋੜੇ ਸ਼ਬਦਾਂ 'ਚ ਬੋਲੋ।
कोई बात कोई बात।
ਦੇਖੋ, ਜਿਵੇਂ ਪਹਿਲਾਂ ਸਾਰੇ ਬੁਲਾਰਿਆਂ ਨੇ ਹਨਾ ਗੱਲ ਸਪਸ਼ਟ ਕੀਤੀ punjab ਬੰਦ ਬਾਰੇ, ਇਹ ਗੱਲ ਠੀਕ ਹੈ ਕਿ ਇਸ punjab ਬੰਦ ਨੂੰ ਭਰਵਾਂ ਹੁੰਗਾਰਾ ਮਿਲਿਆ, ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ, ਸਭਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਦੋਨਾਂ ਮੋਰਚਿਆਂ ਦੇ ਵੱਲੋਂ। ਅਗਲੀ ਗੱਲ ਜਿਹੜੀ ਅੱਜ punjab ਚੋਂ ਸਾਨੂੰ ਕੋਨੇ-ਕੋਨੇ ਤੋਂ ਸੁਣਨ ਨੂੰ ਮਿਲ ਰਹੀ ਹੈ ਕਿ punjab ਸਰਕਾਰ ਕਿਸੇ ਸਮੇਂ ਤਾਂ ਤੁਹਾਨੂੰ ਇਸ ਖਨੌਰੀ ਮੋਰਚੇ ਦੇ ਵਿੱਚ ਆ ਕੇ ਸਪੋਰਟ ਦਾ ਐਲਾਨ ਕਰਦੀ ਹੈ ਤੇ ਦੂਜੇ ਪਾਸੇ ਉਹਦੀਆਂ ਪੁਲਿਸ ਫੋਰਸਾਂ ਇੱਥੋਂ ਥੋੜ੍ਹੀ ਦੂਰ ਲੱਡਾ ਕੋਠੀ ਦੇ ਵਿੱਚ ਚਾਰ ਪੰਜ ਹਜ਼ਾਰ ਇਕੱਠੀ ਕੀਤੀ ਹੋਈ ਹੈਗੀ ਹੈ। ਨੇੜੇ ਜਿੰਨੀਆਂ ਵੀ ਕਹਿਣਾ ਹੋਵੇ ਕੋਈ ਥਾਵਾਂ ਹੈਗੀਆਂ ਨੇ ਪ੍ਰਾਈਵੇਟ ਤੌਰ ਤੇ, ਚਾਹੇ ਕੋਈ ਪੈਲਸ ਹੈਗਾ, ਚਾਹੇ ਕੋਈ ਹਵੇਲੀ ਨਾਮ ਤੇ ਬਣੀ ਹੋਈਆਂ ਥਾਵਾਂ ਨੇ, ਉਹਨਾਂ ਤੇ ਫੋਰਸਾਂ ਇਕੱਠੀਆਂ ਕੀਤੀਆਂ ਹੋਈਆਂ ਨੇ ਤੇ ਉਹ ਵੱਡੀ ਗਿਣਤੀ 'ਚ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ। ਇੱਥੋਂ ਨਾਲ ਲੱਗਦੇ ਪਾਤੜਾਂ ਸ਼ਹਿਰ ਦੇ ਵਿੱਚ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ, ਹੋਰ ਅਥਰੂ ਗੈਸ ਵਾਲੀਆਂ ਉਹ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਕੋਲੇ, ਜਿਨ੍ਹਾਂ ਨੇ ਸਾਡੇ ਆ ਕੇ ਅਟੈਕ ਕਰਨਾ ਹੈਗਾ। ਮਤਲਬ ਉਹ ਇੱਕ ਕੀ ਸੰਕੇਤ ਦੇ ਰਹੀ ਹੈ ਪੰਜਾਬ ਸਰਕਾਰ? ਇਹ ਸਾਡੇ ਦੋਨੋਂ ਮੋਰਚਿਆਂ ਨੂੰ ਉਹ ਜਿਹੜੇ ਸ਼ਾਂਤਮਈ ਪੀਸਫੁਲ ਤਰੀਕੇ ਨਾਲ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਲਈ ਅੰਦੋਲਨ ਚੱਲ ਰਿਹਾ, ਇਹਦੀ ਹਮਾਇਤ ਦਾ ਐਲਾਨ ਵੀ ਕਰਦੇ ਆ ਕੇ ਉਹ ਖਨੌਰੀ। ਤੇ ਦੂਜੇ ਪਾਸੇ ਉਹ ਕੋਰਟ ਦੇ ਫੈਸਲੇ, ਉਹਨਾਂ ਦੀਆਂ ਜਿਹੜੀਆਂ ਉੱਥੋਂ ਆਈਆਂ ਸਟੇਟਮੈਂਟਾਂ ਨੇ ਸੁਪਰੀਮ ਕੋਰਟ ਦੀਆਂ, ਉਹਨਾਂ ਨੂੰ ਐਡਾ ਬੋਝ ਮੰਨ ਕੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ ਇਸ ਤਰ੍ਹਾਂ ਦੇਸ਼ ਦੇ ਅੰਦੋਲਨ ਨਾਲ ਜੁੜੇ ਲੋਕਾਂ ਨੂੰ ਕੀ ਕੁਚਲਣਾ ਚਾਹੁੰਦੀ ਹੈ ਜਾਂ ਇੱਕ ਖਾਨਾ ਪੂਰਤੀ ਕਰਨਾ ਚਾਹੁੰਦੀ ਹੈ, ਉਹਨੂੰ ਸਪਸ਼ਟ ਕਰਨਾ ਚਾਹੁੰਦੀ ਹੈ ਵੀ ਇਹ ਕਿਸ ਕਿਸਮ ਦਾ ਮਾਹੌਲ ਪੰਜਾਬ ਦੇ ਅੰਦਰ ਸਿਰਜਿਆ ਜਾ ਰਿਹਾ ਹੈ। ਲੋਕਾਂ ਦੇ ਫੋਨ ਆ ਰਹੇ ਨੇ, ਲੋਕ ਮੋਰਚਿਆਂ ਵੱਲ ਨੂੰ ਵਹੀਰਾਂ ਘੱਤ ਰਹੇ ਨੇ। ਮਤਲਬ ਕਹਿਣ ਦਾ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਸਾਫ਼ ਕਹਿਣਾ ਚਾਹੁੰਦੇ ਆ ਕਿ ਆਪਣਾ ਬਿਆਨ ਕਲੀਅਰ ਕਰੋ, ਤੁਸੀਂ ਪੰਜਾਬ ਦੇ ਇਸ ਕਿਸਾਨਾਂ ਦੇ ਅੰਦੋਲਨ ਨਾਲੋਂ ਜਾਂ ਭਾਈ ਤੁਸੀਂ ਇਸ ਅੰਦੋਲਨ ਨੂੰ ਕੁਚਲਣ ਲਈ ਸੁਪਰੀਮ ਕੋਰਟ ਤੇ ਕੇਂਦਰ ਸਰਕਾਰ ਨਾਲ ਖੜ ਗਏ, ਇਹਨੂੰ ਸਪਸ਼ਟ ਕਰੋ। ਮਤਲਬ ਇਸ ਭੱਬਲ ਭੂਸੇ ਦੇ ਵਿੱਚ ਲੋਕਾਂ ਨੂੰ ਨਹੀਂ ਉਲਝਾਉਣਾ ਚਾਹੀਦਾ, ਸਪਸ਼ਟ ਕਹਿਣਾ ਚਾਹੀਦਾ, ਕਿਉਂਕਿ ਅਸੀਂ ਇਸ ਇਰਾਦੇ ਨਾਲ ਅੰਦੋਲਨ ਕਰ ਰਹੇ ਹਾਂ ਕਿ ਸਾਡੀਆਂ ਆਪਣੀਆਂ ਮੰਗਾਂ ਦੀ ਪ੍ਰਾਪਤੀ ਲਈ ਭਾਵੇਂ ਜਿੰਨਾ ਮਰਜ਼ੀ ਲੰਮਾ ਜਿੰਨਾ ਮਰਜ਼ੀ ਲੰਮਾ ਅੰਦੋਲਨ ਕਰਨਾ ਪੈ ਜੇ, ਜੋ ਮਰਜ਼ੀ ਚੱਲਣਾ ਪੈ ਜੇ, ਕਿਉਂਕਿ ਸਾਡੇ ਕਿਸਾਨ ਆਗੂ ਵੀ ਬੜਾ ਵੱਡਾ ਕਸ਼ਟ ਝੱਲ ਰਹੇ ਨੇ, ਜਿਹੜੇ ਪੈਂਤੀ ਦਿਨਾਂ ਤੋਂ ਅਨਾਜ ਨੂੰ ਛੱਡ ਚੁੱਕੇ ਆ, ਮਰਨ ਵਰਤ ਤੇ ਬੈਠੇ ਆ। ਇਹ ਹੋਰ ਵੀ ਕਸ਼ਟ ਝੱਲਣ ਨੂੰ ਤਿਆਰ ਆ, ਪਰ ਇਸ ਤਰ੍ਹਾਂ ਦੀ ਦੋਗਲੀ ਨੀਤੀ 'ਚ ਪੰਜਾਬ ਸਰਕਾਰ ਨਾ ਚੱਲੇ ਤੇ ਕਿਸਾਨਾਂ ਨਾਲ ਡਟ ਕੇ ਖੜੇ ਜੇ ਖੜਨਾ ਚਾਹੁੰਦੀ।
ਅਖੀਰ ਦੇ ਵਿੱਚ ਸਾਰੇ ਪੱਤਰਕਾਰ ਸਾਥੀਓ, ਤੁਸੀਂ ਸੁਣ ਲਿਆ ਸੀ ਅੱਜ ਦੀ ਜਿਹੜੀ ਬੰਦ ਨਾਲ ਸੰਬੰਧਿਤ ਗੱਲਾਂ ਤੇ ਆਉਣ ਵਾਲੇ ਪ੍ਰੋਗਰਾਮ ਬਾਰੇ ਦੱਸਿਆ। ਖਾਸ ਕਰਕੇ ਮੈਂ ਜਿੰਨਾ ਤੁਸੀਂ ਯੋਗਦਾਨ ਅੱਜ ਪੰਜਾਬ ਬੰਦ ਦੇ ਵਿੱਚ ਪੰਜਾਬ ਵਾਸੀਆਂ ਨੇ ਪਾਇਆ, ਤੇ ਅਸੀਂ ਦੋਨੇ ਫੋਰਮ ਵੱਲੋਂ ਇੱਕ ਅਪੀਲ ਕਰਦੇ ਹਾਂ ਕਿ ਸਾਰੀ ਜਿਹੇ ਜੀ ਤਿਆਰੀ ਦੇ ਵਿੱਚ ਹੈ ਸਰਕਾਰਾਂ, ਉਹਨੂੰ ਧਿਆਨ 'ਚ ਰੱਖਦੇ ਹੋਇਆਂ ਕੋਈ ਵੀ ਪਲ ਪਲ, ਘੰਟਾ, ਰਾਤ, ਦਿਨ ਸਾਨੂੰ ਢਿੱਲ ਨਹੀਂ ਛੱਡਣੀ ਚਾਹੀਦੀ। ਅਸੀਂ ਅਪੀਲ ਕਰਾਂਗੇ, ਜਿਵੇਂ ਤੁਸੀਂ ਕਾਰੋਬਾਰ ਛੱਡ ਕੇ ਸੜਕਾਂ ਤੇ ਆਏ ਹੋ, ਇਵੇਂ ਜੇਕਰ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਬਜ਼ੁਰਗ ਜਿੰਨੇ ਵੀ ਤੁਸੀਂ ਹੁਣੇ ਖਨੌਰੀ ਪਹੁੰਚ ਸਕਦੇ ਹੋ, ਤਾਂ ਅਸੀਂ ਰਾਤ ਨੂੰ ਜਿਹੜੀ ਆਪਦਾ ਪ੍ਰਬੰਧ, ਆਪਦੀ ਜਿਹੜੇ ਗਿਣਤੀ ਅਸੀਂ ਵਧਾ ਸਕੀਏ ਤੇ ਸਰਕਾਰ ਨੂੰ ਅਸੀਂ ਮੈਸੇਜ ਦੇ ਸਕੀਏ। ਜਿਵੇਂ ਹੁਣ ਤੱਕ ਆਪਾਂ ਅੱਠ ਨੌ ਦਿਨਾਂ ਦੇ ਵਿੱਚ ਰੋਜ਼ ਇਹਨੂੰ ਮੋੜਦੇ ਰਹੇ ਹਾਂ, ਉਹ ਕਹਾਵਤ ਤੋਂ ਆਪਾਂ ਅੱਗੇ ਵਧਦੇ ਰਹੇ ਹਾਂ। ਕਈ ਵਾਰੀ ਇਹ ਗੱਲ ਹੋ ਜਾਂਦੀ ਹੈ, ਉਹ ਪੰਜਾਬੀ ਦੇ ਵਿੱਚ ਬਹੁਤ ਘਰ ਕਰ ਜਾਂਦੀ ਹੈ ਵੀ ਸ਼ੇਰ ਆਊਗਾ, ਸ਼ੇਰ ਆਊਗਾ।
ਇਹ ਕਦੇ ਰੋਜ਼ ਨਹੀਂ ਇਹ ਗੱਲ ਕਹਿੰਦੇ। ਅਸੀਂ ਰੋਜ਼ ਹਕੀਕਤ ਜਿਹੜੀ ਸਰਕਾਰ ਅੱਗੇ ਵੱਧ ਰਹੀ ਹੈ ਉਸ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਅਪੀਲ ਕਰਦੇ ਹਾਂ ਕਿ ਅੱਜ ਘਰੇ ਬੈਠਣ ਦਾ ਟਾਈਮ ਨਹੀਂ। ਸਾਡੀ ਇਸ ਅਪੀਲ ਨੂੰ ਮੰਨਦੇ ਲਾਜ਼ਮੀ ਖਨੌਰੀ ਵੱਲ ਆਓ ਤੇ ਖਾਸ ਕਰਕੇ ਜਿਹੜੇ ਅੱਜ ਸਾਡੇ ਅਦਾਰਿਆਂ ਨੇ, ਭਾਵੇਂ ਉਹ ਕਰਮਚਾਰੀ ਹੋਣ, ਜਥੇਬੰਦੀਆਂ ਹੋਣ, ਭਰਾਤਰੀ ਜਥੇਬੰਦੀਆਂ ਹੋਣ, ਫੇਰ ਖਾਸ ਕਰਕੇ ਅਸੀਂ ਪੰਜਾਬੀਆਂ ਦਾ ਧੰਨਵਾਦ ਕਰਦੇ ਹਾਂ ਦੋਨੇ ਫੋਰਮ ਵੱਲੋਂ, ਖਾਸ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ, ਜਿਹੜਾ ਉਹਨਾਂ ਨੇ ਅੱਜ ਸਾਰੇ ਅਦਾਰੇ ਆਪਦੇ ਅੱਜ ਕੰਮਕਾਜ ਬੰਦ ਕਰਕੇ ਆਪਦੇ ਪ੍ਰੋਗਰਾਮ ਕੱਲ੍ਹ ਤੇ ਲੈ ਕੇ ਗਏ ਆ। ਇਸ ਕਰਕੇ ਅਸੀਂ ਸਾਰੇ ਦੋਨੇ ਫੋਰਮ ਵੱਲੋਂ ਜੋ ਅੱਜ ਪੰਜਾਬ ਬੰਦ ਰਿਹਾ ਤੇ ਸਰਕਾਰ ਨੂੰ ਮੈਸੇਜ ਦਿੱਤਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
आ, साथियों, हमारे तमाम सीनियर नेताओं ने सारी बातें बोल दी। छोटी छोटी तीन सूचनाएं हैं। पहली बात, सारे पत्रकार साथियों का भी हम बहुत बहुत धन्यवाद करते हैं कि कल रात को आपने लोकतंत्र का चौथा स्तंभ होने की अपनी भूमिका पूरे प्रॉपर तरीके से निभाई और सारी जो कवरेज थी उतनी ठंड के मौसम में भी वो आपने पूरी अपनी जिम्मेदारी निभाई है। हम आपका भी आभारी हैं दोनों मोर्चों की तरफ से। दूसरी बात, जो ये पूरा प्रकरण है इसको लेके सरदार jagjeet singh dallewal जी का एक वीडियो संदेश है। इस प्रेस कॉन्फ्रेंस के बाद हम वो वीडियो संदेश आपको जारी कर देंगे, आप तक वो भेज देंगे। उन्होंने भी अपना पक्ष इतनी गंभीर अवस्था में होने के बावजूद धीरे धीरे बोल के उन्होंने भी अपना पक्ष उस पर पूरे उस पर रखा है, वो भी आपके साथ हम साझा करेंगे। और अंतिम सूचना ये है साथियों, जैसा आदरणीय काका सिंह कोटड़ा जी ने भी कहा कि पिछले नौ दस दिनों से लगातार तैयारियां की जा रही हैं सरकारों द्वारा मोर्चे पर हमला करने की, लेकिन जिस तरीके से खासकर रात के समय में नौजवान बड़ी संख्या में मोर्चे पे आके सरदार jagjeet singh dallewal जी की पहरेदारी करने का कार्य करते हैं, उसकी वजह से हर रात को सरकारों का वो प्लानिंग, उनका वो साजिश, वो षड्यंत्र उनका फेल हो जाता है। तो इसीलिए dallewal साहब ने भी अपने वीडियो संदेश में ये विशेष अपील करी है कि लोगों की एकजुटता के कारण, लोगों की मुस्तैदी के कारण, आंदोलन की मजबूती के कारण सरकारों को पीछे मुड़ना पड़ रहा है। इसलिए हमें कभी भी किसी भी समय कोई ढिलाई नहीं देनी चाहिए, वो ढिलाई हमें महंगी पड़ सकती है। इसलिए सारे साथियों को अधिक से अधिक संख्या में रात के समय खासकर मोर्चों पर रहना है। बहुत बहुत धन्यवाद।
ਕਾਕਾ ਸਿੰਘ ਕੋਟੜਾ ਜੀ, ਅੱਜ ਏਡੀਜੀਪੀ ਆਏ ਸੀ ਰਿਟਾਇਰਡ ਜਸਕਰਨ ਸਿੰਘ, ਉਹ ਕੀ ਅੱਜ ਦੁਬਾਰਾ ਸੱਦਾ ਲੈ ਕੇ ਆਏ ਸੀ?
ਉਹ ਦੁਬਾਰਾ ਬਸ ਉਹੀ ਗੱਲ ਹੈ ਪਿੱਛੇ ਵਾਲੀ, ਉਹ ਸਾਫ਼ ਹੀ ਕਰਨਾ ਚਾਹੁੰਦੇ ਆਪਾਂ। ਬਸ ਉਹ ਹੁੰਦਾ ਤਾਂ ਹਾਲ ਚਾਲ ਹੀ ਹੈ, ਹਾਲ ਚਾਲ ਦੇ ਪਿੱਛੇ ਉਹ ਮੈਸੇਜ ਹੀ ਹੁੰਦਾ ਕੇਂਦਰ ਵਾਲਾ ਬਈ ਤੁਸੀਂ ਕੱਲ੍ਹ ਵਾਲੀ ਡੇਟ ਬਾਰੇ ਧਿਆਨ ਕਰੋ, ਬ- ਸੋਚੋ, ਵਿਚਾਰੋ। ਅਸੀਂ ਉਹ ਸਾਫ਼ dallewal ਸਾਹਿਬ ਨੇ ਕਹਿਤਾ ਵੀ ਨਹੀਂ, ਅਸੀਂ ਕੋਈ ਟ੍ਰੀਟਮੈਂਟ ਨਹੀਂ ਲੈਣੀ, ਉਸ ਤੇ ਸਾਫ਼ ਹੀ।
ਉਹਨਾਂ ਨੇ ਕੋਈ ਗੱਲਬਾਤ ਕਰਾਈ ਸੀਐਮ ਦੇ ਨਾਲ?
ਨਹੀਂ, ਕੋਈ ਗੱਲਬਾਤ ਕੋਈ ਨਹੀਂ ਇਹਨਾਂ ਨੇ, ਮੈਂ ਜ਼ਿਆਦਾ ਪਿੱਛੋਂ ਗਿਆ, ਨਹੀਂ ਕੋਈ ਗੱਲਬਾਤ ਨਹੀਂ।
ਉਹਨਾਂ ਨੇ ਕੁਝ ਕਲੀਅਰੀਫਾਈ ਕਰਿਆ ਵੀ ਸੀਐਮ ਦਾ ਕੀ ਆਦੇਸ਼ ਆ ਜਾਂ ਕੁਝ ਇਹਦੇ ਬਾਬਤ?
वो वो सिर्फ वो सिर्फ मैं क्लियर कर दूं कि वो सिर्फ शिष्टाचार के तौर पे हालचाल पता करने के लिए आए थे और वही बातें जो कल थी वही बातें उन्होंने आज कम्युनिकेट करने का प्रयास किया, उसके अलावा कुछ नहीं।
ਕੀ ਤੁਹਾਡੇ ਵੱਲੋਂ ਇਹ ਪੁੱਛਿਆ ਗਿਆ ਵੀ ਇੰਨੀ ਜਿਹੜੀ ਐਂਬੂਲੈਂਸਾਂ ਖੜੀਆਂ ਆਈਆਂ, ਵਾਟਰ ਕੈਨਨਸ ਖੜੇ ਆ ਜਾਂ ਜਿਹੜੀਆਂ ਵੀਡੀਓਜ਼ ਆ ਰਹੀਆਂ ਆਈਆਂ, ਉਹਦੇ ਬਾਰੇ ਕੋਈ ਸਵਾਲ ਤੁਹਾਡੇ ਵੱਲੋਂ?
ਹਾਂ, ਇਹ ਕੱਲ ਵੀ ਉਹਨਾਂ ਨੇ ਕਹੀ ਸੀ, ਅੱਜ ਵੀ ਕਹੀ ਆ ਬਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਪੰਜਾਬ ਸਰਕਾਰ ਤੁਹਾਡੇ ਨਾਲ ਆ, ਪਰ ਸਾਡੀ ਮਜਬੂਰੀ ਨਹੀਂ ਤੁਸੀਂ ਸਮਝ ਰਹੇ, ਤਾਂ ਫਿਰ ਸਾਨੂੰ ਇਹ ਕੁਝ ਕਰਨਾ ਪੈ ਸਕਦਾ। ਇਹ ਕਲੀਅਰ ਹੈ ਉਹਨਾਂ ਵੱਲੋਂ।
ਤੇ ਅੱਜ ਵੀ ਕਹਿ ਕੇ ਗਏ?
ਹਾਂ, ਅੱਜ ਵੀ ਕਹਿ ਕੇ ਗਏ। ਇਹਦਾ ਇਸ਼ਾਰਾ ਇਸੇ ਕਰਕੇ ਅਸੀਂ ਪੰਜਾਬ ਵਾਸੀਆਂ ਨੂੰ ਤੇ ਹਰਿਆਣੇ ਦੇ ਨਾਲ ਅਪੀਲ ਵੀ ਕੀਤੀ ਆ ਕਿ ਕਿਸੇ ਵੀ ਸਮੇਂ ਮੋਰਚੇ ਦੇ ਵਿੱਚ ਕੁਝ ਕਰ ਸਕਦੇ ਤੇ ਸਾਨੂੰ ਸਖਤਾਈ ਨਾਲ ਰਹਿਣਾ ਚਾਹੀਦਾ।
ਕੋਈ ਟੇਬਲ ਟਾਕ ਵੱਲ ਗੱਲ ਵਧ ਰਹੀ ਹੈ ਜੀ ਸਰਕਾਰ ਵੱਲ, ਕੋਈ ਸਰਕਾਰ ਵੱਲੋਂ ਕੋਈ ਪ੍ਰਪੋਜ਼ਲ ਆਈ ਹੋਵੇ ਕਿਸੇ ਆਗੂ?
ਇੱਕ ਸੁਪਰੀਮ ਕੋਰਟ ਵੱਲੋਂ ਹਾਈ ਪਾਵਰ ਕਮੇਟੀ ਦੀ ਮੀਟਿੰਗ ਦਾ ਸੱਦਾ ਹੈ ਜੀ ਤਿੰਨ ਜਨਵਰੀ ਦਾ, ਉਹਦੇ ਤੁਸੀਂ ਜਾ ਰਹੇ ਹੋ?
ਤਿੰਨ ਤਿੰਨ ਜਨਵਰੀ ਦਾ।
ਐਸਕੇਐਮ ਨੂੰ ਆਇਆ,
ਬਲਬੀਰ ਸਿੰਘ
नहीं,
ਨਹੀਂ, ਉਹ
ਉਹਨਾਂ
ਰਾਜੇਵਾਲ ਨੂੰ ਚਿੱਠੀ
ਚਲੋ ਅਹ, ਜਿਹੜਾ ਆਊਗਾ, ਜੋ ਵੀ ਸਾਡੇ ਕੋਲੇ ਲਿਖਤੀ ਆਊਗਾ, ਹਜੇ ਤੱਕ ਸਾਡੇ ਕੋਲੇ ਕੋਈ ਪਹੁੰਚਿਆ ਨਹੀਂ।
ਨੂੰ ਆ ਗਿਆ ਤੁਹਾਡੇ ਬਿਆਨ।
ਅਸੀਂ ਹਰੇਕ ਗੱਲ ਦਾ ਜਵਾਬ ਦਿੰਦੇ ਰਹੇ, ਜੋ ਵੀ ਉਪ ਰਾਸ਼ਟਰਪਤੀ ਨੇ ਕਿਹਾ, ਜੋ ਪ੍ਰਧਾਨ ਮੰਤਰੀ ਨਾਲ ਕਿਹਾ, ਜੋ ਸੁਪਰੀਮ ਕੋਰਟ ਦੇ ਵਿੱਚ ਕਮੇਟੀ ਬਣੀ, ਉਹਦਾ dallewal ਸਾਹਿਬ ਚਿੱਠੀਆਂ ਦੇ ਕੇ ਸਾਰਾ ਜਵਾਬ ਦੇ ਚੁੱਕਿਆ। ਜੇ ਗਾਹਾਂ ਨੂੰ ਕੋਈ ਮੈਸੇਜ ਆਊਗਾ, ਉਹਦਾ ਜਵਾਬ ਦੇਵਾਂਗੇ ਜਦੋਂ ਸਾਡੇ ਕੋਲੇ ਪਹੁੰਚੇ।
ਜਿਹੜੀ ਰਾਜੇਵਾਲ ਸਾਹਿਬ ਨੂੰ ਚਿੱਠੀ ਹੈ, ਉਹਦੇ ਬਾਰੇ ਤੁਸੀਂ ਕੀ ਮੰਨਦੇ
ਜਦ ਕਿ ਆਉਣਾ ਤਾਂ ਹੋਣਾ ਚਾਹੀਦਾ ਸੀ ਆ ਐਸਕੇਐਮ ਨੂੰ।
देखिए
ਚਲੋ, ਇਹ ਰਾਜੇਵਾਲ ਸਾਹਿਬ ਜੇ ਕੋਲੇ ਉਹਨਾਂ, ਸਾਨੂੰ ਨਹੀਂ ਪਤਾ, ਹਜੇ ਮੀਡੀਆ ਰਾਹੀਂ ਤੁਹਾਨੂੰ ਪੁੱਛਿਆ ਤਾਂ ਇਹਦਾ ਮੈਨੂੰ ਇਹ ਲੱਗਦਾ ਵਧੀਆ ਜਵਾਬ dallewal ਸਾਹਿਬ, ਉਹ ਰਾਜੇਵਾਲ ਸਾਹਿਬ ਦੇ।
ਇਹ ਤਾਂ ਸਵੇਰ ਦੀ ਪਬਲਿਕ ਡੋਮੇਨ ਦੇ ਵਿੱਚ ਆ, ਤੇਈ ਤਰੀਕ ਦੀ ਚਿੱਠੀ ਆਈ ਆ, ਉਹਦੇ ਬਾਰੇ।
देखो वो जो माननीय सुप्रीम कोर्ट की जो कमेटी है वो स्वतंत्र है, किस जिससे भी वो बात करना चाहें वो उनसे बात कर सकते हैं। तो हमारे पास अभी कोई संदेश, कोई लिखतम संदेश हमारे पास नहीं है, इसलिए हमारा उस पर कोई भी टिप्पणी करना उचित नहीं रहेगा। ठीक है सर, बहुत बहुत धन्यवाद सर।